ਤੁਸੀਂ ਮੌਕੇ ਜਿਹੜੇ ਲਾਈਵ ਤਸਵੀਰਾਂ ਦੇਖ ਸਕਦੇ ਹੋ ਖਨੌਰੀ ਬਾਡਰ ਦੀਆਂ। ਮਹਿੰਦਰਾ ਟਰੈਕਟਰ ਆ ਜਿਹੜਾ, ਚਾਰੇ ਟਾਇਰ ਨੇ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਨੇਗੇ ਤੇ ਕਿੱਲ ਪੱਤੀਆਂ ਲੱਗੀਆਂ ਹੋਈਆਂ ਸੀ ਇੱਥੇ ਸੜਕ ਦੇ ਵਿੱਚ, ਹਨਾ। ਜਦੋਂ ਇੱਥੋਂ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਜਿਹੜੇ ਚਾਰੇ ਟਾਇਰ ਨੇ ਪੈਂਚਰ ਹੋ ਚੁੱਕੇ ਨੇ, ਹਨਾ। ਤੇ ਨਾਕਾਬੰਦੀ ਹੈ ਜਿਹੜੀ ਫੌਜ ਦੀ ਬਹੁਤ ਵੱਡੇ ਪੱਧਰ ਦੇ ਵਿੱਚ ਹੈ। ਜਿਹੜਾ ਕਿਸਾਨ ਵੀਰ ਇੱਥੇ ਟਰੈਕਟਰ ਲੈ ਕੇ ਆਇਆ ਸੀਗਾ, ਮੌਕੇ ਤੇ ਕੀ ਹਾਲਾਤ ਸੀਗੇ, ਉਹ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਅੰਮ੍ਰਿਤਸਰ ਰਾਮਤੀਰਥ ਕਲੇਰ, ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ।
ਜੀ।
ਤੇ ਇਹ ਆਪਣੇ ਟਰੈਕਟਰ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀ ਉਸ?
ਅੱਗੇ ਜੀ ਸਾਡਾ ਟਰੈਕਟਰ ਪਿੱਛੇ ਆ ਕੇ ਉੱਥੇ ਖੜ ਗਿਆ ਸੀ। ਜਦੋਂ ਇਹਨਾਂ ਨੇ ਬੰਬ ਚਲਾਉਣੇ ਸ਼ੁਰੂ ਕਰਤੇ, ਉਦੋਂ ਟਰੈਕਟਰ ਆ ਕੇ ਖੜ ਗਿਆ ਸੀ। ਸਾਡਾ ਉਹ ਨੌਜਵਾਨ ਹੈ, ਉਹ ਬੇਹੋਸ਼ ਹੋ ਗਿਆ ਸੀ।
ਓਕੇ।
ਬੇਹੋਸ਼ੀ ਹਾਲਤ ਦੇ ਵਿੱਚ ਮੁੜ ਕੇ ਇਹਨੂੰ ਨਹੀਂ, ਆਪਣਾ ਸਾਡੇ ਨਾਲ ਆਇਆ ਸਾਥੀ ਆ ਸਾਡਾ।
ਅੱਛਾ, ਛੋਟਾ ਬੇਟਾ ਸੀਗਾ? ਤੁਹਾਡੇ ਨਾਲ ਆਇਆ ਸੀਗਾ?
ਸਾਡੇ ਨਾਲ ਆਇਆ, ਅੰਮ੍ਰਿਤਸਰ ਤੋਂ ਟਰੈਕਟਰ ਆਏ ਨੇ, ਸਾਡੇ ਨਾਲ ਆਏ ਸਾਥੀ।
ਅੱਛਾ, ਅੱਛਾ, ਅੱਛਾ।
ਸਾਡੇ ਵੀ ਆਹ ਜਿਹੜੇ ਪਿੱਛੇ ਖਲੋਤੇ ਅੰਮ੍ਰਿਤਸਰ ਦੇ ਟਰੈਕਟਰ ਸਾਹਮਣੇ ਜਿਹੜੇ ਸਾਡੇ ਹੀ ਆ ਸਾਰੇ ਟਰੈਕਟਰ।
ਜਿਹੜੇ ਮੁੰਡੇ ਨੂੰ ਦੌਰਾ ਜਿਹਾ ਪਿਆ ਸੀਗਾ, ਉਹੋ ਚੀਜ਼?
ਹਾਂਜੀ, ਹਾਂਜੀ।
ਅੱਥਰੂ ਗੈਸ ਨਾਲ?
ਅੱਥਰੂ ਗੈਸ ਦੇ ਨਾਲ ਪਿਆ ਸੀ।
ਅੱਛਾ, ਉਹ ਹੁਣ ਪਹਿਲਾਂ ਐਂ ਦੱਸੋ ਥੋੜਾ ਜਿਹਾ, ਚੜ੍ਹਦੀ ਕਲਾ ਦੇ ਵਿੱਚ ਹੈਗਾ?
ਆਹ ਵੇਖੋ, ਸਾਡੇ ਨਾਲ ਖੜਾ ਜੀ ਉਹ ਮੁੰਡਾ।
ਕਿਹੜਾ ਮੁੰਡਾ ਉਹ? ਆਹ ਮੁੰਡਾ?
ਹਾਂਜੀ, ਹਾਂਜੀ।
ਨਹੀਂ, ਇਹਨਾਂ ਦੇ ਪੱਗ ਨਹੀਂ ਸੀ ਬੰਨੀ ਵੀ ਗੱਲ ਇੱਕ?
ਪੱਗ ਨਹੀਂ ਬੱਧੀ।
ਪੱਗ ਵਾਲੇ ਮੁੰਡਾ ਵੀ ਉਹ ਹੋਇਆ ਇੱਕ।
ਉੱਥੇ ਬੈਠਾ ਟੈਂਕੀ ਤੇ।
ਨਹੀਂ, ਜਿਹੜਾ ਚੱਕ ਕੇ ਲੈ ਗਏ ਸੀ ਮੁੰਡੇ ਨੂੰ।
ਟਰੈਕਟਰ ਦੇ ਨਾਲ ਹੋਰ ਵੀ ਹੈਗੇ।
ਦੋ ਤਿੰਨ ਮੁੰਡੇ ਹੋਏ ਨੇ।
ਵਾਲਾ ਮੁੰਡਾ ਕੋਈ ਨਹੀਂ ਜ਼ਖਮੀ ਹੋਇਆ। ਉਹ ਮਤਲਬ ਹੈ ਸਾਡੇ ਜਥੇਬੰਦੀ ਦੇ ਹੀ ਆ।
ਅੱਛਾ।
ਮਤਲਬ ਕਿ ਦੂਸਰੀ ਟਰਾਲੀ ਚ ਆਏ ਲੜਕੇ।
ਅੱਛਾ, ਅੱਛਾ, ਠੀਕ।
ਨਾਲ ਟਰੈਕਟਰ ਦੇ ਉੱਤੇ ਬੈਠੇ, ਜਦੋਂ ਇਹ ਟਰੈਕਟਰ ਗਾੜੀ ਵਧਾਇਆ ਟਰੈਕਟਰ
ਤੇ ਇੱਕ ਸਾਡੇ ਬਜ਼ੁਰਗ ਦੀ ਲੱਤ ਵੀ ਟੁੱਟੀ ਹੋਈ ਹੈ, ਉਹ ਸੀਰੀਅਸ ਇੰਜਰੀ ਹੈ।
ਅੱਛਾ।
ਹਾਂਜੀ।
ਇੱਕ ਨੌਜਵਾਨ ਦੀ ਵੀ ਗੱਲ ਲੱਤ ਟੁੱਟੀ ਹੈਗੀ ਕਾਫੀ, ਮੈਂ ਕਹੂੰਗਾ।
ਅਸੀਂ ਤੇ ਸ਼ਾਂਤ ਪਹਿਲੋਂ ਹੀ ਇਹਨਾਂ ਨੇ ਗੋਲੇ ਦਾਗੇ ਹੋਏ ਉਹਦੇ ਆਂਸੂ ਗੈਸ ਦੇ।
ਮੌਕੇ ਤੇ।
ਤੇ ਟਰੈਕਟਰ ਉੱਥੇ ਖੜਾ ਹੈ ਪਿੱਛੇ, ਆਹ ਬੋਰਡ ਲੱਗੇ।
ਅੱਛਾ, ਉਹ ਬੋਰਡ ਲੱਗ ਗਏ।
ਹਾਂਜੀ।
ਇੰਨੀ ਦੂਰ?
ਇਹਨਾਂ ਨੇ ਖੁਦ ਸਟਾਰਟ ਕਰਕੇ ਲਿਆਂਦਾ ਵਾ। ਆਹ ਸਾਡੇ ਬੰਦਿਆਂ ਦੀ ਗਲਤੀ ਹੈ ਵੀ ਇਹ ਪਿੱਛੇ ਕਰਕੇ ਟਰੈਕਟਰ ਇਹਨਾਂ ਨੇ ਪਿੱਛੇ ਲਿਆਂਦਾ, ਨਹੀਂ ਤੇ ਬਿਲਕੁਲ ਇਹਨਾਂ ਉੱਥੇ ਬੈਰੀਕੇਡ
ਕਿੰਨਾ ਲਿਆ ਸਟਾਰਟ ਕਰਕੇ?
ਪੁਲਿਸ ਵਾਲਿਆਂ ਸਟਾਰਟ ਕਰਕੇ ਲਿਆਂਦਾ।
ਟਰੈਕਟਰ ਸਟਾਰਟ ਕਰਕੇ ਲਿਆਂਦਾ?
ਕੱਲ ਕਹਿੰਦੇ ਸੀ ਵੀ ਲੈ ਜਾਓ ਟਰੈਕਟਰ।
ਹਾਂ।
ਮੈਂ ਕਿਹਾ ਵੀ ਚਲੋ ਖੜਾ ਰਹਿਣ ਦਿਓ, ਸਾਨੂੰ ਸਮਾਨ ਦੇ ਦਿਓ।
ਹਾਂ।
ਉਹ ਪਤਾ ਨਹੀਂ ਹੁਣ ਸਾਡੇ ਲੜਕਿਆਂ ਨੇ ਸਟਾਰਟ ਕਰਕੇ ਇੱਥੋਂ ਤੱਕ ਲਿਆਂਦਾ, ਨਹੀਂ ਤੇ ਬਿਲਕੁਲ ਬੈਰੀਕੇਡ ਦੇ ਨਾਲ ਲਾਇਆ ਸੀ।
ਅੱਛਾ।
ਬੈਰੀਕੇਡ ਦੇ ਕੋਲੇ ਖੜਾ ਜੀ ਬਿਲਕੁਲ ਟਰੈਕਟਰ।
ਉਹ ਮੁੜ ਕੇ ਫਿਰ ਮੈਂ ਰੋਕਿਆ, ਮੈਂ ਮੇਰੇ ਟਾਇਰ ਖਰਾਬ ਹੋਏ ਨੇ, ਇਹਨੂੰ ਰਹਿਣ ਦਿਓ ਇੱਥੇ ਜਿੱਥੇ ਹੈਗਾ ਵਾ। ਤੇ ਹੁਣ ਉਹ ਮਕੈਨਿਕ ਆਉਂਦਾ ਫਿਰ।
ਤੇ ਜਿਹੜੇ ਚਾਰੇ ਟਾਇਰ
ਇਹਦੀਆਂ ਪਾਈਪਾਂ ਵੀ ਵੱਢ ਦਿੱਤੀਆਂ, ਚਾਰੇ ਟਾਇਰ ਜਿਹੜੇ ਨੇ ਉਹ ਡੀਜ਼ਲ ਦਾ ਟੈਂਕ ਭਰਿਆ ਸੀ।
ਡੀਜ਼ਲ ਦਾ ਟੈਂਕ ਭਰਿਆ ਹੋਇਆ ਸੀ ਤੇ
ਬਾਕੀ ਜਿਹੜਾ ਕੋਈ ਸਾਡਾ ਸਮਾਨ ਸੀ ਟਰਾਲੀ ਦੇ ਵਿੱਚ, ਉਹ ਵੀ ਇਹਨਾਂ ਨੇ ਕੱਢ ਲਿਆ ਵਾ।
ਅੱਛਾ।
ਲੀੜੇ ਕੱਪੜੇ ਬਹੁਤ।
ਤੇ ਜਿਹੜਾ ਸਮਾਨ ਹੈ, ਇੱਕ ਤੇ ਸਾਡੇ ਚਾਰਜਰ ਆ ਆਈਫੋਨ ਦੇ ਦੋ, ਚਲੋ ਮੇਰਾ ਚਾਰਜਰ ਮੇਰੇ ਬੈਗ 'ਚ ਸੀ, ਉਹ ਕੱਢ ਲਏ ਇਹਨਾਂ ਨੇ। ਤੇ ਇੱਕ ਬੈਗ ਹੀ, ਉੱਤੇ ਜੈਕਟਾਂ ਪਈਆਂ ਸੀ ਸਾਡੀਆਂ, ਤਿੰਨ ਤੋਂ ਚਾਰ ਸੀ, ਉਹ ਕੱਢ ਲਿਆ ਵਾ। ਮੇਰੇ ਬੈਗ ਤੋਂ ਇੱਕ ਸਪੈਸ਼ਲ ਜੈਕਟ ਕੱਢੀ ਇਹਨਾਂ ਨੇ ਜਿੱਥੇ ਟੈਗ ਲੱਗਾ ਸੀ, ਪੁਰਾਣੀਆਂ ਜੈਕਟਾਂ ਮੇਰੀਆਂ ਵਿੱਚ ਹੀ ਆ। ਤੇ ਉਹ ਤੋਂ ਇਲਾਵਾ ਸਾਡੇ ਗੱਦੇ ਸੀ 6 ਬਚੇ ਆ, 11 ਗੱਦੇ ਸੀ, ਪੰਜ ਇਹਨਾਂ ਨੇ ਕੱਢ ਲਏ ਵਿੱਚੋਂ।
ਇਹ ਸਾਰਾ ਸੀਆਰਐਫ ਵਾਲਿਆਂ ਨੇ ਕੱਢਿਆ ਇਹਨਾਂ ਨੇ?
ਹਾਂਜੀ, ਹਾਂਜੀ।
ਤੇ ਜੇ ਟਰੈਕਟਰ ਇਹਨਾਂ ਦਾ ਖਲੋਤਾ ਤੇ ਇਹਨਾਂ ਕੱਢਿਆ ਵਾ, ਇਹਨਾਂ ਕਵਾਂਗੇ।
ਓਕੇ।
ਨਾਲੇ ਜੇ ਉੱਥੇ ਖੜਾ ਤੇ ਉੱਥੇ ਰਹਿਣ ਦਿੰਦੇ ਉਹਨੂੰ। ਇਹ ਅੱਗੇ ਕੀ ਕਰਨ ਲੈ ਕੇ ਆਏ, ਸਮਝ ਨਹੀਂ ਲੱਗੀ।
ਅੱਛਾ, ਕਿੰਨੇ ਟਰੈਕਟਰਾਂ ਦਾ ਕਾਫਲਾ ਲੈ ਕੇ ਆਏ ਹੋਗੇ?
ਉੱਥੋਂ ਅੰਮ੍ਰਿਤਸਰੋਂ ਆਪਣਾ 40 ਆਏ।
ਨਹੀਂ, ਆਪਣੇ ਤੋਂ 150, 150, 200 ਟਰੈਕਟਰ ਆ।
150, 200 ਟਰੈਕਟਰ।
ਆਪਣਾ ਕਹਿੰਦਾ ਆਪਣਾ ਮਤਲਬ।
ਸਾਰਾ ਆਪਾਂ ਕਾਫਲਾ ਜਿਹੜਾ ਚੱਲਿਆ ਨਾ।
ਅੱਛਾ, ਫਿਰ ਜਿਹੜੀ ਅੱਜ ਦੀ ਇਹਨਾਂ ਨੇ ਨਾਕੇਬੰਦੀ ਕੀਤੀ ਪਈ ਹੈ, ਤੇ ਫਿਰ ਅੱਜ ਦੇ ਕੀ ਹਾਲਾਤ ਨੇ ਹੁਣ, ਅੱਜ ਕੀ ਕਹਿਣਾ ਚਾਹੋਗੇ?
ਸ਼ਾਂਤਮਈ ਬੈਠੇ, ਕੱਲ ਵੀ ਸ਼ਾਂਤਮਈ ਪਹਿਲ ਉਹਨਾਂ ਨੇ ਕੀਤੀ ਸੀ। ਤੇ ਮਤਲਬ ਕਿ ਉਹਨਾਂ ਨੇ ਪਹਿਲਾਂ ਸਾਡੇ ਤੇ ਗੋਲੇ ਸੁੱਟੇ ਆ।
ਅੱਛਾ।
ਸਾਡੇ ਲੋਕ ਪਿੱਛੇ ਹਟੇ ਆ, ਪਥਰਾਬਾਜੀ ਇਧਰੋਂ ਨਹੀਂ, ਇਧਰੋਂ ਹੋਈ ਜਿੰਨੀ ਹੋਈ। ਤੁਸੀਂ ਦੇਖ ਸਕਦੇ ਹੋ ਇੱਥੇ ਰਬੜ ਬੁਲਟ ਨਹੀਂ ਆ, ਪਹਿਲਾਂ ਰਬੜ ਬੁਲਟ ਨਾਈਲਨ ਦੀ ਬਣੀ ਹੁੰਦੀ ਆ, ਇਹ ਪਲਾਸਟਿਕ ਦੀਆਂ ਗੋਲੀਆਂ ਮਾਰ ਰਹੇ ਇਸ ਵਾਰ।
ਓਕੇ, ਪਲਾਸਟਿਕ ਦੀਆਂ ਗੋਲੀਆਂ ਨਾਲ ਜਾਣੀ ਕਿ ਡਰਾਇਆ ਜਾ ਰਿਹਾ।
ਰਬੜ ਦੀ ਨਹੀਂ ਆ ਰਹੀ ਹੈ।
ਅੱਛਾ।
ਇਹ ਦੇਖੀ ਹੋਈ ਹੈ, ਉਹ ਲੜਕੇ ਫੜੇ ਫਿਰਦੇ ਤਾਂ ਉਹ ਤੁਹਾਨੂੰ ਦਿਖਾ ਦਿੰਦੇ ਫੜ ਕੇ।
ਪਲਾਸਟਿਕ ਦੀ ਗੋਲੀ ਜਿਹੜੀ ਉਹ ਨੁਕਸਾਨ ਕਰਦੀ ਹੈ ਸਰੀਰ ਤੇ ਨੁਕਸਾਨ।
ਉਹ ਜੇ ਸਿੱਧੀ ਵੱਜੀ ਤੇ ਜਾਨ ਵੀ ਜਾ ਸਕਦੀ ਕਿਸੇ ਦੀ, ਕੋਈ ਹੈ ਨਹੀਂ ਕੋਈ ਏਡਾ।
ਓਕੇ।
ਤੇ ਫਿਰ ਅੱਜ ਜਿਹੜਾ ਬਾਰਡਰ ਕ੍ਰਾਸ ਕਰਨ ਦੀ ਤਿਆਰੀ ਫੁੱਲ ਹੈਗੀ?
ਹਾਂਜੀ, ਕਰਾਂਗੇ ਜੀ, ਪਰ ਸ਼ਾਂਤੀਪੂਰਵਕ।
ਦੇ ਨਾਲ ਕਰਾਂਗੇ। ਬਿਲਕੁਲ ਸ਼ਾਂਤਮਈ ਦੇ ਨਾਲ ਅਸੀਂ ਜਿਹੜਾ ਨਾ ਬਾਰਡਰ ਕ੍ਰੋਸ ਕਰਾਂਗੇ ਜੀ।
ਅਸੀਂ ਸਿਰਫ ਸੰਗਲ ਤੇ ਬੈਰੀਕੇਡ ਖਿੱਚਣ ਤੱਕ ਹੀ ਆ, ਪਥਰਾਵਬਾਜ਼ੀ ਜਾਂ ਵਾਪਸ ਡਾਂਗਾਂ ਸੋਟੇ ਦੇ ਨਹੀਂ ਕਰਾਂਗੇ। ਉਹ ਕਰ ਸਕਦੇ ਜੋ ਵੀ ਉਹਨਾਂ ਨੂੰ ਛੁੱਟੀ ਹੈ।
ਠੀਕ ਹੈ।
ਆਪਾਂ ਇਹ ਵੀ ਕਰਨੀ ਚਾਹੁੰਦੇ ਹਾਂ, ਜਿਹੜਾ ਕਿਸਾਨ ਆ, ਕਿਸਾਨ ਅੰਨਦਾਤਾ ਗਿਣਿਆ ਗਿਆ ਵਾ। ਅੱਜ ਅੰਨਦਾਤਾ ਵੇਖੋ, ਅੰਨਦਾਤਾ ਦੇ ਅਗਾੜੀ ਇਹਨਾਂ ਨੇ ਇਹੋ ਜਿਹਾ ਸਾਡੇ ਨਾਲ ਵਿਵਹਾਰ ਕੀਤਾ ਹੋਇਆ ਵਾ ਜਿਹੜਾ ਪਾਕਿਸਤਾਨ ਨੇ ਵੀ ਨਹੀਂ ਕੀਤਾ। ਏਡੇ ਏਡੇ ਬੈਰੀਕੇਡ ਅਗਾੜੀ ਲਾਏ ਨੇ, ਤਾਰਾਂ ਲਾ ਦਿੱਤੀਆਂ। ਵੇਖੋ ਜਿਸ ਤਰ੍ਹਾਂ ਅਸੀਂ ਪਾਕਿਸਤਾਨ ਦੇ ਅਗਾੜੀ ਬਿਲਕੁਲ ਆ ਕੇ ਖਲੋ ਗਏ ਆ ਵੀ ਸਾਨੂੰ ਦੂਜੇ ਦੇਸ਼ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਕਿੱਡਾ ਮਾੜਾ ਵਿਵਹਾਰ ਜਿਹੜਾ ਸਾਡੇ ਨਾਲ ਇਹ ਸਰਕਾਰਾਂ, ਮੋਦੀ ਸਰਕਾਰ ਕਰ ਰਹੀ ਹੈ।
ਓਕੇ, ਬਹੁਤ ਬਹੁਤ ਧੰਨਵਾਦ।
ਲਓ ਜੀ, ਆਹ ਟਰੈਕਟਰ ਜੇ ਵੀ ਤੁਹਾਨੂੰ ਦਿਖਾਇਆ ਹਨਾ, ਤੇ ਇਹਨਾਂ ਦੇ ਮਾਲਕ ਨਾਲ ਗੱਲਬਾਤ ਕੀਤੀ ਹੈ ਮੌਕੇ ਤੇ। ਤੇ ਬਾਕੀ ਜਿਹੜੇ ਇੱਧਰ ਸੜਕ ਦੇ ਵਿੱਚ ਹਨਾ।